Fazilka Samachar ਵੈਬ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਫਾਜ਼ਿਲਕਾ ਦੇ ਟ੍ਰੈਫਿਕ ਪੁਲਿਸ ਵੱਲੋਂ ਅੱਜ ਫਾਜ਼ਿਲਕਾ ਦੇ ਅਬੋਹਰ ਰੋਡ ਤੇ ਨਾਕਾਬੰਦੀ ਕਰਕੇ ਤੇਜ਼ ਰਫ਼ਤਾਰ ਅਤੇ ਸ਼ੱਕੀ ਵਾਹਨਾਂ ਦੇ ਚਲਾਨ ਕੱਟੇ। ਹੁਣ ਖਬਰ ਵਿਸਤਾਰ ਨਾਲ। ਫਾਜ਼ਿਲਕਾ ਦੇ ਐਸਐਸਪੀ ਸਰਦਾਰ ਗੁਰਮੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸੜਕ ਸੁਰੱਖਿਆ ਮੁਹਿੰਮ ਦੇ ਤਹਿਤ ਅੱਜ ਟ੍ਰੈਫਿਕ ਪੁਲਿਸ ਫਾਜ਼ਿਲਕਾ ਵੱਲੋਂ ਫਾਜ਼ਿਲਕਾ ਅਬੋਹਰ ਰੋਡ ਤੇ ਨਾਕਾਬੰਦੀ ਕਰਕੇ ਤੇਜ਼ ਰਫ਼ਤਾਰ ਅਤੇ ਸ਼ੱਕੀ ਵਾਹਨਾਂ ਦੇ ਚਲਾਨ ਕੱਟੇ ਗਏ। ਇਸ ਅਵਸਰ ਤੇ ਜਾਣਕਾਰੀ ਦਿੰਦਿਆਂ ਏਐਸਆਈ ਮਲਕੀਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਅੱਜ ਐਸਐਸਪੀ ਸਰਦਾਰ ਗੁਰਮੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਫਾਜ਼ਿਲਕਾ ਅਬੋਹਰ ਰੋਡ ਤੇ ਨਾਕਾਬੰਦੀ ਕੀਤੀ ਗਈ ਹੈ, ਜਿਸ ਵਿੱਚ ਤੇਜ਼ ਰਫ਼ਤਾਰ ਤੇ ਸ਼ੱਕੀ ਵਾਹਨਾਂ ਦੇ ਚਲਾਨ ਕੀਤੇ ਜਾ ਰਹੇ ਹਨ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਵੱਲੋਂ ਹਰ ਰੋਜ਼ ਸੈਮੀਨਾਰ ਲਗਾਏ ਜਾ ਰਹੇ ਹਨ ਸਕੂਲਾਂ ਵਿੱਚ, ਜਿਸ ਵਿੱਚ ਉਹਨਾਂ ਨੂੰ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਵਹੀਕਲ ਨਾ ਦੇਣ ਦੇ ਉੱਤੇ ਪ੍ਰੇਰਿਤ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜਦੀ ਕੋਈ 18 ਸਾਲ ਤੋਂ ਘੱਟ ਉਮਰ ਦਾ ਬੱਚਾ ਵਹੀਕਲ ਸੜਕ ਤੇ ਲੈ ਕੇ ਦਿਖਾਈ ਦਿੰਦਾ ਹੈ ਤਾਂ ਉਹਨਾਂ ਵੱਲੋਂ ਮੌਕੇ ਤੇ ਚਲਾਨ ਵੀ ਕੱਟਿਆ ਜਾ ਰਿਹਾ ਹੈ।
ਦੇਖੋ ਜੀ, ਜ਼ਿਲ੍ਹਾ ਟ੍ਰੈਫਿਕ ਫਾਜ਼ਿਲਕਾ ਵੱਲੋਂ ਵੱਖ-ਵੱਖ ਤਰ੍ਹਾਂ ਦੇ ਚਲਾਨ ਤੇ ਆਉਣ ਵਾਲੇ ਵਹੀਕਲਾਂ ਦੀ ਚੈਕਿੰਗ ਬਰੀਕੀ ਨਾਲ ਕੀਤੀ ਜਾ ਰਹੀ ਹੈ। ਜਿਹੜੇ ਬਿਨਾਂ ਕਾਗਜ਼ਾਤ ਤੋਂ ਮੋਟਰਸਾਈਕਲ ਜਾਂ ਹੋਰ ਵਹੀਕਲ ਇੱਥੇ ਬਾਉਂਡ ਕੀਤੇ ਜਾ ਰਹੇ ਨੇ ਤੇ ਉਹਨਾਂ ਨੂੰ ਜਾਗਰੂਕ ਕੀਤਾ ਜਾਂਦਾ ਵੀ ਬਿਨਾਂ ਕਾਗਜ਼ ਪੱਤਰ ਤੋਂ ਰੋਡ ਤੇ ਨਾ ਜਾਣ ਤੇ ਸੀਟ ਬੈਲਟ ਤੇ ਟੂ ਵਹੀਕਲ ਜਿਹੜੇ ਹੈਗੇ ਆ, ਟੂ ਵੀਲਰ, ਉਹਨਾਂ ਤੇ ਹੈਲਮਟ ਲਗਾ ਕੇ ਜਾਇਆ ਜਾਵੇ।
ਜੇ ਆਪਾਂ ਸਰ ਗੱਲ ਕਰੀਏ ਅੱਜ ਦੇ ਸਮੇਂ ਦੇ, ਦੇਖੋ ਜਿਹੜਾ ਬੱਚਾ 14 ਸਾਲ, 15 ਸਾਲਾਂ ਦਾ ਹੈਗਾ ਹੈ, ਕੋਰਟ ਦੀ ਵੀ ਜਿਹੜੀ ਹਦਾਇਤ ਹੈਗੀ ਵੀ ਬੱਚਾ ਨਹੀਂ ਚਲਾ ਸਕਦਾ। ਅੱਜ ਬੱਚੇ ਵੀ ਬਹੁਤ ਜ਼ਿਆਦਾ ਜਿਹੜੇ ਆ ਕਾਰਾਂ ਤੇ ਬੁਲਟ ਵਹੀਕਲਾਂ ਤੇ ਜਾਂਦੇ, ਉਹਨਾਂ ਦੇ ਉੱਤੇ ਕੀ ਕਰਦੇ ਤੁਸੀਂ?
ਉਹਨਾਂ ਦੇ ਵੇਖੋ ਜੀ, ਅੰਡਰ ਏਜ ਦੇ ਚਲਾਨ ਕੱਟੇ ਜਾ ਰਹੇ ਆ ਤੇ ਵੱਖ-ਵੱਖ ਸਕੂਲਾਂ 'ਚ ਜਾ ਕੇ ਸੈਮੀਨਾਰ ਲਗਾ ਕੇ ਉਹਨਾਂ ਨੂੰ ਸਮਝਾਇਆ ਵੀ ਜਾਂਦਾ, ਉਹਨਾਂ ਦੇ ਪੇਰੈਂਟਸ ਨਾਲ ਵੀ ਰਾਬਤਾ ਕਾਇਮ ਕੀਤਾ ਜਾਂਦਾ ਕਿ ਛੋਟੇ ਬੱਚਿਆਂ ਨੂੰ ਵਹੀਕਲ ਨਾ ਦਿਓ, ਲੇਕਿਨ ਜਿਹੜਾ ਸਾਨੂੰ ਕੋਈ ਬਾਜ਼ਾਰ ਵਿੱਚ ਜਾਂ ਸਕੂਲ ਦੇ ਵਿੱਚ ਮਿਲਦਾ ਤੇ ਉਹਦਾ ਅਸੀਂ ਚਲਾਨ ਕੱਟਦੇ ਹਾਂ।
ਤੇ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਆ ਵੀ ਛੋਟੇ ਬੱਚਿਆਂ ਨੂੰ ਵੱਧ ਤੋਂ ਵੱਧ ਰੋਕਿਆ ਜਾਵੇ ਵੀ ਆਪਣੇ ਵਹੀਕਲ ਸਕੂਲਾਂ ਦੇ ਵਿੱਚ ਰੋਡ ਤੇ ਨਾ ਲੈ ਕੇ ਆਉਣ।
ਠੀਕ।